ਅਕਸਰ ਜਦੋਂ ਆਪਾਂ ਸਵੇਰੇ ਸੁੱਤੀ ਹੁੰਨੀ ਆ ਗੂੜੀ ਨੀਂਦ ਦੇ ਵਿੱਚ ਹੁੰਨੀ ਆ ਤਾਂ ਅਚਾਨਕ ਆਪਣੀ ਅੱਖ ਖੁੱਲ ਜਾਂਦੀ ਹੈ ਆਪਾਂ ਉੱਠਦੀ ਆ ਉੱਠ ਕੇ ਸੋਚਦੇ ਆ ਵੀ ਚਲੋ ਬਾਥਰੂਮ ਦਾ ਆਪਣਾ ਹਨਾ ਵੇਪਨ ਵਾਸ਼ੂਮ ਜਾਣਾ ਹੈਗਾ ਤਾਂ ਆਪਣੀ ਅੱਖ ਖੁੱਲੀ ਹੈ ਜਾਂ ਆਪਾਂ ਨੇ ਕਰਵਟ ਬਦਲੀ ਹੈ ਤਾਂ ਆਪਣੀ ਅੱਖ ਖੁੱਲੀ ਹੈਗੀ ਤੇ ਆਪਾਂ ਉੱਠਦੇ ਆ ਉੱਠ ਕੇ ਚਲੇ ਜਾਂਦੇ ਆ ਤੇ ਆ ਕੇ ਦੁਬਾਰਾ ਤੋਂ ਫੇਰ ਸੌ ਜਾਂਦੇ ਆ ਅੱਜ ਮੈਂ ਤੁਹਾਨੂੰ ਇੱਕ ਛੋਟੀ ਜੀ ਸਾਖੀ ਸੁਣਾ ਦਿੰਨੀ ਆ ਨਾਲ ਨਾਲ ਇੱਕ ਵਾਰ ਨਾ ਕਹਿੰਦੇ ਰਸਤੇ ਦੇ ਵਿੱਚ ਜਾਰਿਆ ਸੀਗਾ ਕੋਈ ਵੈਸੇ ਤਾਂ ਗੁਰੂ ਸਾਹਿਬਾਂ ਜੀ ਦੇ ਨਾਲ ਵੀ ਇਹ ਸਾਖੀ ਜੁੜੀ ਹੋਈ ਹੈ ਤੇ ਮਹਾਪੁਰਸ਼ਾਂ ਨੇ ਵੀ ਬਹੁਤ ਥਾਂਵੇਂ ਇਹ ਸਾਖੀ ਇਹ ਜੋੜੀ ਹੈ ਕਹਿੰਦੇ ਇੱਥਨਾ ਇੱਕ ਮੋਰੀਆਂ ਵਾਲੀ ਕੋਈ ਜਿਵੇਂ ਰਜਾਈਆਂ ਹੁਣ ਸਰਦੀਆਂ ਆਉਣਗੀਆਂ ਨਾ ਮੋਰੀਆਂ ਵਾਲੀ ਜਾਂ ਹੁਣ ਆਪਾਂ ਕੰਬਲ ਲੈਣੇ ਆਂਗੇ ਬ੍ਰੈਂਕਟ ਇਸੀਗੇ ਬਲੈਂਕਟ ਵਗੈਰਾ ਕਹਿੰਦੇ ਇਹਨੂੰ ਉਹਦੇ ਵਿੱਚ ਨਾ ਗਲੀਆਂ ਕਰੀਆਂ ਹੋਈਆਂ ਸੀਗੀਆਂ ਉਹ ਕੋਈ ਲਈ ਪਿਆ ਸੀਗਾ ਤਾਂ ਉਹਨੇ ਪੁੱਛਿਆ ਰਸਤੇ 'ਚ ਜਾਂਦੇ ਜਾਂਦੇ ਕਹਿੰਦੇ ਵੀ ਤੂੰ ਇਹੇ ਕਹਿੰਦੇ ਸੁੱਤਾ ਪਿਆਗਾ ਵੀ ਲੋ ਲੈਤਾ ਹੋਇਆ ਨਹੀਂ ਠੰਡੇ ਵੀ ਤਾਂ ਇਹਦੇ ਵਿੱਚ ਤਾਂ ਇਹ ਮੋਰੀਆਂ ਨੇ ਜਿਹੜੀਆਂ ਵੀ ਇਹ ਕਿਉਂ ਰੱਖੀਆਂ ਹੋਈਆਂ ਨੇ ਜਿਹੜੇ ਇਹ ਕਟਿੰਗ ਕਰਕੇ ਤਾਂ ਕਿਉਂ ਹੋਇਆ ਹੋਇਆ ਉਹ ਕਹਿੰਦੇ ਵੀ ਤੁਸੀਂ ਜਾਓ ਵੀ ਤੁਸੀਂ ਇਸ ਚੀਜ਼ ਤੋਂ ਕੀ ਲੈਣਾ ਉਹ ਕਹਿੰਦੇ ਵੀ ਨਹੀਂ ਤੂੰ ਦੱਸ ਤਾਂ ਸਹੀ ਵੀ ਇਹ ਚੀਜ਼ ਕੀ ਹੈ ਉਹ ਕਹਿੰਦੇ ਵੀ ਜਿਹੜੀ ਇਹ ਉੱਪਰ ਕੰਬਲ ਹੈ ਨਾ ਓੜਿਆ ਹੋਇਆ ਇਹ ਕਾਲਯੁਗ ਦਾ ਹੈਗਾ ਇਹ ਆਲਸ ਦਾ ਹੈਗਾ ਇਹ ਦਲਿਤਰਤਾ ਦਾ ਹੈਗਾ ਪਰ ਜਿਹੜੀਆਂ ਇਹਦੇ ਵਿੱਚ ਮੋਰੀਆਂ ਰੱਖੀਆਂ ਹੋਈਆਂ ਨੇ ਨਾ ਜਿਹੜੇ ਦੇ ਵਿੱਚ ਕੱਟ ਨੇ ਨਾ ਉਹਦੇ ਵਿੱਚ ਦੀ ਕਹਿੰਦੇ ਕਈ ਵਾਰੀ ਜਿਹੜੇ ਕਰਮਾਂ ਵਾਲੇ ਹੁੰਦੇ ਨੇ ਭਾਗਾਂ ਵਾਲੇ ਹੁੰਦੇ ਆ ਨਾ ਉਹ ਕਹਿੰਦੇ ਨਿਕਲ ਜਾਂਦੇ ਆ ਇਕ ਕਾਲਯੁਗ ਦਾ ਸਿਧਾਂਤ ਹੈਗਾ ਜਦੋਂ ਆਪਾਂ ਸਵੇਰੇ ਮਾਰਨਿੰਗ ਟਾਈਮ ਹੁੰਦਾ ਵੀ ਰੱਬ ਨੂੰ ਮਿਲਣ ਦਾ ਸਮਾਂ ਹੁੰਦਾ ਨਾ ਉਦੋਂ ਆਪਾਂ ਨੂੰ ਬੜੀ ਗੂੜੀ ਨੀਂਦ ਆਉਂਦੀ ਹੈ ਸਾਰੀ ਰਾਤ 12 1 2 ਵਜੇ ਜਾਂਦੇ ਨੇ ਆਪਾਂ ਨੂੰ ਨਾ ਨੀਂਦ ਨਹੀਂ ਆਉਂਦੀ ਹੈਗੀ ਪਰ ਸਵੇਰੇ ਜਦੋਂ ਅੰਮ੍ਰਿਤ ਵੇਲਾ ਹੋ ਜਾਂਦਾ ਨਾ ਉਦੋਂ ਬੜੀ ਗੂੜੀ ਨੀਂਦ ਆਉਂਦੀ ਹੈ ਉਦੋਂ ਹੁੰਦਾ ਵੀ ਅੱਧਾ ਘੰਟਾ ਹੋਰ ਪੈਜੀ ਅੱਧਾ ਘੰਟਾ ਹੋਰ ਪੈਜੀ ਹੈ ਨਾ ਕਿੰਨੇ ਸਮਾਂ ਕਿਸੇ ਲਈ ਨਹੀਂ ਖੜਿਆ ਹੈਗਾ ਸਮੇਂ ਨੇ ਚੱਲੀ ਜਾਣਾ ਹੈਗਾ ਤੂੰ ਕਹਿੰਦੇ ਪਿੱਛੇ ਸੁੱਟ ਜਾਣਾ ਹੈਗਾ ਅਗਰ ਤੂੰ ਸਮੇਂ ਦੀ ਕਦਰ ਨਾ ਕਰ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਭੈ ਸਤਿ ਸ੍ਰੀ ਅਕਾਲ ਤੁਹਾਡਾ ਦਿਲੋਂ ਬਹੁਤ-ਬਹੁਤ ਧੰਨਵਾਦ ਜੋ ਤੁਸੀਂ ਆਪਣੀ ਇਸ ਬੇਨ ਨੂੰ ਇਨਾ ਪਿਆਰ ਦੇ ਰਹੇ ਹੋ ਤੇ ਆਪਣੀ ਜੀਵਨ ਨੂੰ ਸੰਭਾਲ ਰਹੇ ਹੋਗੇ ਜੋ ਵੀ ਮੈਂ ਤੁਹਾਨੂੰ ਸਾਰੇ ਪੈਨਪ੍ਰਾਪਾ ਨੂੰ ਦੱਸਦੀ ਆਂਗੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ ਅਗਰ ਤੁਸੀਂ ਇਸ ਚੀਜ਼ ਨੂੰ ਸੰਭਾਲ ਲਿਆ ਨਾ ਤਾਂ ਸਮਝ ਲਓ ਵੀ ਤੁਸੀਂ ਆਪਣੀ ਜ਼ਿੰਦਗੀ ਦੀ ਬਹੁਤ ਵੱਡੀ ਕਪੂੰਜੀ ਸੰਭਾਲ ਲਈ ਸਵੇਰੇ ਅਕਸਰ ਤੁਸੀਂ ਦੇਖਿਆ ਹੋਣਾਗਾ ਬਿਨ ਸੁੱਤੇ ਪਿਆਂ ਦੀ ਨਾ ਅਚਾਨਕ ਅੱਖ ਖੁੱਲ ਜਾਂਦੀ ਹੈ ਵੀ ਆਪਾਂ ਨੂੰ ਹੁੰਦਾ ਵੀ ਮੈਂ ਇਹਨੂੰ ਨਾ ਕਈ ਵਾਰੀ ਜਿਵੇਂ ਬਾਥਰੂਮ ਦਾ ਆਪਾਂ ਨੂੰ ਜ਼ੋਰ ਪੈਂਦਾ ਵੀ ਮੈਂ ਬਾਥਰੂਮ ਜਾ ਕੇ ਆਵਾਂ ਨਾ ਪਿਸ਼ਾਬ ਦਾ ਜ਼ੋਰ ਪੈਣਾ ਵੀ ਕਹਿੰਦੇ ਇੱਕ ਆਪਾਂ ਨੂੰ ਉਹ ਕਈ ਵਾਰੀ ਹੁੰਦਾ ਨਾ ਕਿ ਇਹ ਤਾਂ ਕੋਈ ਸਰੀਰਿਕ ਕਰੇ ਹੈਗੀ ਵੀ ਆਪਾਂ ਜਿਆਦਾ ਪਾਣੀ ਪੀ ਲੈਣ ਜਾਂ ਜਿਆਦਾ ਕਰੋਗਾ ਨਾ ਖਾਣੇ ਉਹਨੇ ਲਿਕਵਿਡ ਜੀਜਾ ਖਾ ਲੈਣੀਆਂ ਵੀ ਤਾਂ ਆਪਾਂ ਨੂੰ ਇਸ ਕਦੀ ਤੁਸੀਂ ਨੋਟਿਸ ਕਰ ਰਹੇ ਹੋ ਵੀ ਅਕਸਰ ਤੁਹਾਡੀ ਅੱਖਾਂ ਦੋ ਜਾਂ 5 ਦੇ ਵਿੱਚ ਵਿੱਚ ਜਾਂ 2 ਤੋਂ 6 ਵਜੇ ਦੇ ਵਿੱਚ ਵਿੱਚ ਹੀ ਕਿਉਂ ਖੁੱਲਦੀ ਹੈ ਉਸ ਤੋਂ ਪਹਿਲਾਂ ਕਿਉਂ ਨਹੀਂ ਖੁੱਲਦੀ ਜਾਂ ਉਸ ਤੋਂ ਬਾਅਦ ਕਿਉਂ ਨਹੀਂ ਹੈ ਨਾ ਵੀ ਇਹ ਨਾ ਤੇ ਕਈ ਤੁਹਾਨੂੰ ਅਜਿਹੇ ਵੀ ਮਿਲ ਜਾਣਗੇ ਵੀ ਜਿਹੜੇ ਕਹਿੰਦੇ ਨੇ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਅੱਜ ਉਦੋਂ ਤੁਸੀਂ ਉਠਾਇਆ ਮੈਂ ਤਾਂ ਉਹ ਦੀ ਜਾਗ ਆਈ ਹੈ ਅਕਸਰ ਪਰਿਵਾਰ ਦੇ ਵਿੱਚ ਇੱਕ ਦੋ ਮੈਂਬਰ ਇਦਾਂ ਦੇ ਹੁੰਦੇ ਨੇ ਜਿਨ੍ਹਾਂ ਦੀ ਅੱਖ ਸਵੇਰੇ 3 ਤੋਂ ਲੈ ਕੇ 5 ਵਜੇ ਦੇ ਵਿੱਚ ਵਿੱਚ ਖੁੱਲਦੀ ਉਹ ਖੁੱਲਦੀ ਹੈ ਉਹ ਇੱਕ ਵਾਇਗਰੂ ਜੀ ਦਾ ਤੁਹਾਨੂੰ ਸੰਦੇਸ਼ ਹੈ ਉਹ ਤੁਹਾਡੇ ਜਿਹੜੇ ਤੁਹਾਡੇ ਪਰਿਵਾਰ ਦੇ ਵਿੱਚੋਂ ਤੁਹਾਡੇ ਜਿਹੜੇ ਆਪਾਂ ਕਹਿ ਦਿੰਨੇ ਆਂਗੇ ਨਾ ਬਜ਼ੁਰਗ ਚਲੇ ਗਏ ਹੈਗੇ ਕਈ ਅਜਿਹੇ ਸੀ ਜਿਹੜੇ ਕਿ ਬਹੁਤ ਨਾਮ ਜਪ ਦਾ ਕਰਦੇ ਸੀ ਜਿਹੜੇ ਕਿ ਆਪਣੇ ਮਹਾਪੁਰਸ਼ ਲਾਲੋ ਜਾਂ ਤੁਸੀਂ ਹੈ ਨਾ ਬ੍ਰਹਮ ਗਿਆਨੀ ਲਾਲੋ ਜਾਂ ਤੁਸੀਂ ਆਪਾਂ ਕਹਿੰਦੇ ਵੀ ਵਾਹਿਗੁਰੂ ਜੀ ਦੀ ਆਕਾਸੀ ਫੌਜਾਂ ਸਵੇਰੇ ਅੰਮ੍ਰਿਤ ਵੇਲੇ ਹੈ ਨਾ ਸਾਰੀਆਂ ਜਿਹੜੀਆਂ ਰੂਹਾਨੀ ਨਾ ਕਹਿੰਦੀਏ ਉਹ ਇੱਕ ਸਾਰੇ ਬ੍ਰਹਿਮੰਡ ਦੇ ਵਿੱਚ ਕਹਿੰਦੀ ਤੁਰਦੀਆਂ ਫਿਰਦੀਆਂ ਨੇ ਕੀ ਆ ਉਸ ਟਾਈਮ ਕਹਿੰਦੇ ਜਿਹੜੀ ਤੁਹਾਡੀ ਅੱਖ ਖੁੱਲਦੀ ਹੈ ਨਾ ਉਹ ਗੁਰੂ ਸਾਹਿਬ ਤੁਹਾਨੂੰ ਖੁਦ ਉਠਾਉਂਦੇ ਆ ਗੁਰੂ ਸਾਹਿਬ ਖੁਦ ਕਹਿੰਦੇ ਨੇ ਵੀ ਤੂੰ ਉਠ ਮੈਂ ਤੇਰੇ ਕਰਮ 바ਦਲ ਦਾ ਮੈਂ ਤੇਰੀ ਕਿਸਮਤ ਮੈਂ ਤੇਰੇ ਭਾਗ ਬਦਲ ਨਾ ਆਇਆ ਪਰ ਆਪਾਂ ਉਸ ਟਾਈਮ ਕੀ ਕਰਦੇ ਆ ਜਿਹੜਾ ਆਲਸ ਜਿਹੜਾ ਦਲੇਦਰਤਾ ਦਾ ਜਿਹੜਾ ਕਾਲਜੋਗ ਦੀ ਜਿਹੜੀ ਲੋਈ ਹੁੰਦੀ ਨੇ ਉਹਨੂੰ ਸਮਾਰ ਕੇ ਕੁੱਟ ਕੇ ਪੈ ਜਾਂਦੇ ਕਈ ਵਾਰੀ ਆਪਾਂ ਉੱਠ ਵੀ ਜਾਂਦੇ ਆ ਉੱਠ ਕੇ ਫਿਰ ਆਪਾਂ ਅੱਗੇ ਪੈ ਜਾਂਦੇ ਆ ਕਿ ਸੌ ਜਾਂਦੇ ਆਗੇ ਤਾਂ ਉਸ ਟਾਈਮ ਤੁਸੀਂ ਆਪਣੀ ਕਿਸਮਤ ਨੂੰ ਸਵਾਰੇ ਉਸ ਟਾਈਮ ਜਦੋਂ ਤੁਹਾਨੂੰ ਤੁਹਾਡੀ ਅੱਖ ਖੁੱਲਦੀ ਹੈ ਨਾ ਅਕਸਰ ਤੁਸੀਂ ਪਹਿਲਾਂ ਸੁਣਿਆ ਵੀ ਹੋਣਾ ਕਿ ਜਿਹੜੇ ਅੰਮ੍ਰਿਤ ਵੇਲੇ ਦੇ ਸੁਪਨੇ ਹੁੰਦੇ ਨੇ ਨਾ ਉਹ ਸੱਚ ਹੁੰਦੇ ਨੇ ਉਹ ਕਿਉਂ ਸੱਚ ਹੁੰਦੇ ਨੇ ਕਿਉਂਕਿ ਜਦੋਂ ਆਪਾਂ ਅੰਮ੍ਰਿਤ ਵੇਲੇ ਉੱਠਦੇ ਆਂ ਨਾ ਅੰਮ੍ਰਿਤ ਵੇਲੇ ਉੱਠ ਕੇ ਜਦੋਂ ਆਪਾਂ ਸਿਮਰਨ ਕਰਦੇ ਆਂ ਨਾਮ ਜਪਦੇ ਆਂ ਵਾਹਿਗੁਰੂ ਨੂੰ ਚੇਤੇ ਕਰਦੇ ਆਂ ਇੱਕ ਤਾਂ ਦੇਖੋ ਉਸ ਟਾਈਮ ਸਾਰਾ ਵਾਤਾਵਰਨ ਹੁੰਦਾ ਜਿਹੜਾ ਸ਼ੁੱਧ ਹੁੰਦਾ ਤੁਸੀਂ ਨਾ ਕਈ ਵਾਰੀ 3 ਵਜੇ 4 ਵਜੇ ਜਾਂ 5 ਵਜੇ ਤੁਸੀਂ ਨਾ ਬਾਹਰ ਆਪਨੇ ਜਾ ਕੇ ਦੇਖਿਓ ਤਾਂ ਤੁਹਾਨੂੰ ਉੱਥੇ ਹਵਾ ਜਿਹੜੀ ਹੈ ਨਾ ਵਾਤਾਵਰਨ ਹੈਗਾ ਕਿੰਨਾ ਸ਼ੁੱਧ ਤੇ ਇੱਕ ਸਕੂਨ ਜੀ ਦੇਣ ਵਾਲਾ ਹੋਤ। ਦੂਸਰਾ ਪੋਸਟ ਟਾਈਮ ਕਹਿੰਦੇ ਜਿੰਨੀਆਂ ਵੀ ਆਪਣੀਆਂ ਸ਼ਕਤੀਆਂ ਨੇ ਨਾ ਬ੍ਰਹਿਮੰਡ ਦੀਆਂ ਉਹ ਕਹਿੰਦੇ ਤੁਹਾਡੇ ਕਾਲੇ ਦੁਆਲੇ ਕੰਮ ਕਰਦੀਆਂ ਨੇ। ਅਕਸਰ ਤੁਸੀਂ ਸੁਣਿਆ ਹੋਣਾ ਕਿ ਕਹਿੰਦੇ 12 ਵਜੇ ਰਾਤ ਨੂੰ ਕੁੱਤਾ ਕੰਮ ਕਰਦੀਆਂ ਨੇ ਤੇ 1 ਵਜੇ ਉਸ ਤੋਂ ਬਾਅਦ ਅਮ੍ਰਿਤ ਵੇਲੇ ਵੀਰ ਜਿਹੜੇ ਦੇਵਤੀ ਨੇ ਨਾ ਉਹ ਕਹਿੰਦੇ ਧਰਤੀ ਤੇ ਆਉਂਦੀਆਂ। ਦੇਖੋ ਅੱਖੀ ਜੇ ਪੱਕੀ ਵੀ ਕਿਹੜਾ ਕਿਸੇ ਨੇ ਦੇਖੇ ਨੇ ਦੇਖਿਆ ਤਾਂ ਕੁਝ ਵੀ ਨਹੀਂ ਹੈਗਾ। ਹੁਣ ਜਿਹੜਾ ਆਪਣਾ ਸਰੀਰ ਦੀ ਉਤਪਤੀ ਹੋਈ ਐ ਇਹ ਵੀ ਤੁਹਾਨੂੰ ਪਤਾ ਵੀ ਇੱਕ ਬੂੰਦ ਪਾਣੀ ਤੋਂ ਹੋਈ ਹੈਗੀ ਉਹ ਫਿਰ ਆਪਾਂ ਕਹੀਏ ਵੀ ਹਾਂ ਆਏ ਕਿ ਮੈਂ ਹੋ ਚੁੱਕਾ ਦੇਖੋ ਜੇ ਆਪਾਂ ਇਸ ਚੀਜ਼ਾਂ ਦੇ ਵਿੱਚ ਫਸ ਜਾਗੇ ਤਾਂ ਆਪਣਾ ਜਿਹੜਾ ਇਹ ਇਨਸਾਨ ਜੁਨੇ ਆਪਾਂ ਨੂੰ ਵਾਹਿਗੁਰੂ ਜੀ ਨੇ ਦਿੱਤੀ ਇਹ ਪੰਮਲ ਪੀਸੇ ਵਿੱਚ ਆਪਾਂ ਹੱਸੇ ਰਹਾਂਗੇ ਘੁੰਮਣ ਘੇਰੀਆਂ ਦੇ ਵਿੱਚੋਂ ਨਿਕਲਣ ਵਾਸਤੇ ਨਾ ਤੁਸੀਂ ਜਿਹੜੇ ਤੁਹਾਡੀ 3 ਤੋਂ 5 ਵਜੇ ਦੇ ਵਿੱਚ ਅੱਖ ਖੋਲਦੀ ਹੈ ਨਾ ਤਾਂ ਤੁਸੀਂ ਸਮਝ ਲਓ ਵੀ ਵਾਹਿਗੁਰੂ ਜੀ ਤੁਹਾਨੂੰ ਉਠਾ ਰਹੇ ਨੇ ਤੁਹਾਡੀ ਕਿਸਮਤ ਬਦਲਨੀ ਚਾਹੁੰਦੇ ਨੇ ਤੁਹਾਡੇ ਚੰਗੇ ਕਰਮ ਲਿਖਣੇ ਚਾਹੁੰਦੇ ਨੇ ਤੁਹਾਨੂੰ ਵਾਹਿਗੁਰੂ ਜੀ ਬਾਹ ਫੜ ਕੇ ਉਠਾ ਰਹੇ ਨੇ ਵੀ ਪੁੱਤ ਪੁੱਤ ਤੇਰਾ ਸਮਾਂ ਬਦਲ ਨਾਲ ਹੈ ਪੁੱਤ ਉਠ ਮੈਂ ਤੇਰੇ ਕਰਮ ਲਿਖਣੇ ਨੇ ਤੂੰ ਪੁੱਤ ਉਠ ਜਿਵੇਂ ਆਪਾਂ ਛੋਟੇ ਹੁੰਦੇ ਸੀ ਨਾ ਜਿਹੜੇ ਮੇਰੀ ਇਹਦੇ ਨੇ 42 40 ਦੇ ਲਵੇ ਵਾਲੇ ਆਪਾਂ ਪੱਟੀ ਲਿਖਦੇ ਹੁੰਦੇ ਸੀ ਪੱਟੀ ਨੂੰ ਪਹਿਲਾਂ ਪੋਚਦੇ ਸੀ ਨਾ ਫਿਰ ਪੱਟੀ ਨੂੰ ਸੇਰੇ ਲਿਖਦੇ ਸੀ ਕਿ ਗਾਜਨੀ ਦੇ ਨਾਲ ਪੋਚਿਆ ਜਾਂਦਾ ਸੀ ਉਹੀ ਚੀਜ਼ ਹੈ ਕਿ ਕਹਿੰਦੇ ਸ਼ਾਮ ਨੂੰ ਆਪਾਂ ਜਦੋਂ ਸੌਣੇ ਆ ਦੇਖੋ ਆਪਣੇ ਸਾਰੇ ਚੀਜ਼ਾਂ ਪੁੱਟਕਾਵਟ ਕਰਕੇ ਸੌ ਜਾਂਦੇ ਆ ਤੇ ਜਦੋਂ ਅਮਰ ਦੇ ਵੇਲੇ ਉੱਠਦੇ ਆ ਨਾ ਉਦੋਂ ਮਨ ਬੜਾ ਫਰੈਸ਼ ਹੁੰਦਾ ਫਿਰ ਉੱਠਣਸਾਰ ਜੇ ਕਿਵੇਂ 6 ਵਜੇ ਜਾਂਦੇ ਨੇ ਜਾਂ 7 ਵਜੇ ਜਾਂਦੇ ਨੇ ਨਾ ਫਿਰ ਬੇ ਉੱਠ ਖੜ ਬੇ ਬੇ ਤੂੰ ਲੇਟ ਹੋ ਗਿਆ ਫਿਰ ਬੜਾ ਆਪਾਂ ਚ ਵੀ ਕਰਦੇ ਨਾਲ ਉਹ ਬਰਸ਼ ਵੀ ਹੱਥ ਚ ਸਾਰਾ ਕੁਝ ਐਦਾਂ ਹਨ ਖਾਣਾ ਵੀ ਹੱਥ ਚ ਵੀ ਫਿਰ ਨਾ ਆਪਾਂ ਐ ਭੱਜ ਨੱਟ ਦੇ ਵਿੱਚ ਨਾ ਐਂ ਤੁਰ ਜਾਂਦੇ ਆਗੇ ਤੇ ਸਾਰਾ ਕੁਝ ਆਗਰ ਸਮੇਂ ਦੇ ਨਾਲ ਆਪਾਂ ਚੱਲਾਂਗੇ ਨਾ ਕਿਉਂਕਿ ਬਹੁਤ ਵੱਡੀ ਮਹਾਨ ਤੇ ਬਹੁਤ ਭੈਣ ਭਰਾਵਾਂ ਨੇ ਮੈਨੂੰ ਮੈਸੇਜ ਆਉਂਦੇ ਨੇ ਕਿ ਜਿਹੜੇ ਭੈਣ ਭਰਾ ਅੰਮ੍ਰਿਤ ਵੇਲੇ ਨਾ ਨਿਤਨੇਮ ਕਰਦੇ ਨੇ ਜਾਂ ਅੰਮ੍ਰਿਤ ਵੇਲੇ ਤੁਸੀਂ ਸਿਰਫ ਵਾਹਿਗੁਰੂ ਸਿਮਰਨ ਕਰਨ ਲੱਗੇ ਨਾ ਆਗਰ ਤੁਸੀਂ ਚਾਹੋਗੇ ਵੀ ਤੁਹਾਡੇ ਜੀਵਨ ਦੇ ਵਿੱਚ ਜਿੰਨੀਆਂ ਵੀ ਦੁੱਖ ਤਕਲੀਫਾਂ ਨੇ ਤੁਹਾਡੇ ਜੀਵਨ ਦੇ ਵਿੱਚੋਂ ਹਰ ਇੱਕ ਚੀਜ਼ ਦੇ ਵਿੱਚ ਤਰੱਕੀ ਹਰ ਇੱਕ ਚੀਜ਼ ਦੇ ਵਾਹਿਗੁਰੂ ਜੀ ਵੀ ਆਪ ਹੀ ਤੁਹਾਡਾ ਕੰਮ ਕਰਨ ਹਨਾ ਕਈ ਵਾਰ ਮੈਨੂੰ ਵੀ ਕਹਿੰਦੇ ਨੇ ਵੀ ਹਨਾ ਇੱਕ ਇੱਕ ਪਰਾਂ ਨੇ ਮੈਨੂੰ ਮੈਸੇਜ ਕੀਤਾ ਕਿ ਵਾਹਿਗੁਰੂ ਜੀ ਨੇ ਤਾਂ ਆਪ ਨੂੰ ਦਾਨੀ ਬਣਾਇਆ ਸੀ ਹਨਾ ਵੀ ਆਪਾਂ ਮੰਗਤੇ ਬਣੀ ਜਾਂਦੇ ਆ ਆਪਾਂ ਦਾਨੀ ਬਣਾਇਆ ਜਿਹੜੇ ਸ੍ਰਿਸ਼ਟੀ ਦੇ ਵਿੱਚ ਸਾਜੇ ਹੋਏ ਨੇ ਜਿਵੇਂ ਕਿ ਪਸ਼ੂ ਪੰਛੀਆਂ ਨੂੰ ਤੁਸੀਂ ਨੇ ਕੁਝ ਪਾਉਣਾ ਆਪਦੇ ਨਾਲ ਦੇ ਭੈਣ ਭਰਾਵਾਂ ਨੂੰ ਜਾਂ ਕੋਈ ਗਰੀਬ ਹੈ ਨਾ ਤੁਸੀਂ ਕੁਝ ਵੀ ਹੈ ਨਾ ਦਾਨ ਨਹੀਂ ਆਪਾਂ ਗੁਰੂ ਸਾਹਿਬ ਜੀ ਦੇ ਅੱਗੇ ਨਹੀਂ ਜਾ ਬਣ ਸਕਦੇ ਆਪਾਂ ਜਾਣਿਆ ਕੋਰਤਵਾਰਾ ਸਾਹਿਬ ਹੈ ਨਾ ਕੁਝ ਜਿਵੇਂ ਪੱਖਾ ਦੇ ਤਾਂ ਕੋਈ ਏਸੀ ਦੇ ਤਾਂ ਕੁਝ ਵੀ ਦੇ ਤਾਂ ਪੁੱਤੇ ਡੱਡੜ ਨੌਲ ਕਾ ਲੈਣਾ ਦਾਨ ਕੀਤਾ ਤੂੰ ਕੌਣ ਹੈ ਦਾਨ ਕਰਨ ਵਾਲਾ ਦੇਣ ਵਾਲਾ ਤਾਂ ਵਾਹਿਗੁਰੂ ਆਏਗਾ ਉਹਨੇ ਤੈਨੂੰ ਚੰਗੇ ਦੋ ਹੱਥ ਦਿੱਤੇ ਉਹਨੇ ਤੈਨੂੰ ਬੁੱਧੀ ਦਿੱਤੀ ਉਹਨੇ ਤੈਨੂੰ ਸਭ ਕੁਝ ਦਿੱਤਾ ਨਹੀਂ ਲੂਲੇ ਲੰਗੜੇ ਕਿਹੜਾ ਫਿਰ ਦੇਣੀ ਵਿਚਾਰੇ ਜਿਹੜੇ ਮਾੜੇ ਮੰਗਤੇ ਵਿਚਾਰੇ ਸੜਕਾਂ ਤੇ ਬੈਠੇ ਨੇ ਉਹ ਕਿਹੜਾ ਮੰਗ ਨਹੀਂ ਰਹੇ ਤੈਨੂੰ ਵੀ ਤਾਂ ਰੱਬ ਉਦਾਂ ਦਾ ਬਣਾ ਦਿੰਦਾ ਤਾਂ ਥੋੜਾ ਜਿਹਾ ਦਿਮਾਗ ਨੂੰ ਖੁਰਕ ਕੇ ਗੱਲ ਕਰਿਆ ਕਰੋ ਸ਼ੁਕਰ ਕਰਿਆ ਕਰੋ ਪਿਤਾ ਜੀ ਜਿਹੜੇ ਪੈਣਪਰਾ ਦੀ ਅੱਖ ਖੁੱਲਦੀ ਹੈ ਨਾ ਇਸ ਟਾਈਮ ਤਾਂ ਉੱਠ ਕੇ ਨਾ ਸ਼ੁਕਰ ਕਰਿਆ ਕਰੋ ਕਿ ਇਸ ਟਾਈਮ ਤੁਸੀਂ ਸੋਚਿਆ ਕਰੋ ਵੀ ਜਿਹੜੇ ਸਾਡੇ ਆ ਪਿੱਤਰ ਨੇ ਨਾ ਜਾਂ ਸਾਡੇ ਪਿਆਰੇ ਨੇ ਸਾਡੇ ਵਾਹਿਗੁਰੂ ਜੀ ਦੇ ਰੂਪ ਦੇਖੋ ਇਸ ਤੋਂ ਦੁਨੀਆ ਤੋਂ ਗਏ ਨੇ ਹੈ ਤਾਂ ਵਾਹਿਗੁਰੂ ਜੀ ਕਣ-ਕਣ ਦੇ ਵਿੱਚ ਵਸਦੇ ਆ ਤੇ ਉਹ ਮੈਨੂੰ ਨਾ ਉਠਾ ਰਹੇ ਨੇ ਉਹ ਕਹਿ ਰਹੇ ਨੇ ਪੁੱਤਾ ਉਠ ਤਾਂ ਤੁਸੀਂ ਉੱਠਿਆ ਕਰੋ ਕਈ ਹੁੰਦੇ ਵੀ ਆਪਾਂ ਨੂੰ ਇੰਨੇ ਸੁਨਹਿਾਨਾ ਇਸ਼ਨਾਨ ਨਹੀਂ ਹੁੰਦਾ ਤਾਂ ਕੋਈ ਗੱਲ ਨਹੀਂ ਤੁਸੀਂ ਇੱਕ ਵਾਰੀ ਉੱਠ ਕੇ ਮੂੰਹ ਧੋ ਕੇ ਚਾਹੇ ਮੂੰਹ ਹੱਥ ਵੀ ਨਾ ਤਾਂ ਤੁਸੀਂ ਉੱਠ ਕੇ ਕੇਰਾ ਬੈਠ ਕੇ ਨਾ ਵਾਇਗੁਰੂ ਜੀ ਦੇ ਨਾਲ ਚਰਨਾ ਚਰਦਾਸ ਕਰਿਆ ਕਰੋ ਕਿ ਵਾਇਗੁਰੂ ਜੀ ਸਗਲ ਦੁਆਰ ਕੋ ਛਾੜ ਕੇ ਕਿਹੋਂ ਤੋਹਾਰ ਉਹ ਦੁਆਰ ਬਾਹੇ ਕੇ ਹੀ ਕਿਲਾ ਜਸ ਗੋਬਿੰਦ ਦਾਸ ਤੋਹਾਰ ਪਿਤਾ ਜੀ ਬਹੁਤ ਜਨਮ ਪਟਕ ਕੇ ਇਸ ਜਨਮ ਨੂੰ ਆਪਦੇ ਲੇਖੇ ਲਾ ਲਓ ਇਸ ਜਨਮ ਤਾਂ ਵਾਇਗੁਰੂ ਜੀ ਸੋਜੀ ਬਖਸ਼ ਦੋ ਕਿਰਪਾ ਕਰੋ ਬਹੁਤ ਪਾਪਾਂ ਕੀਤੇ ਨੇ ਤਾਂ ਹੀ ਤਾਂ ਵਾਹਿਗੁਰੂ ਜੀ ਦੁੱਖ ਭੋਗ ਰਿਆਂ ਵਾਹਿਗੁਰੂ ਜੀ ਮੇਰੇ ਘਰ ਦੇ ਵਿੱਚੋਂ ਗਰੀਬੀ ਵਾਹਿਗੁਰੂ ਜੀ ਮੇਰੇ ਘਰ ਦੇ ਵਿੱਚੋਂ ਨਸ਼ਾ ਵਾਹਿਗੁਰੂ ਜੀ ਦਲੇਦਰਤਾ ਕਲੇਸ਼ ਸਾਰੇ ਪਤਾ ਨਹੀਂ ਕੀ ਕਿੰਨਾ ਕੁਝ ਹੋਇਆ ਪਿਆ ਪਿਤਾ ਜੀ ਕੁਝ ਸਮਝ ਨਹੀਂ ਆ ਰਿਹਾ ਕੋਈ ਰਸਤਾ ਨਹੀਂ ਦਿਖ ਰਿਹਾ ਖੁਦ ਰਸਤਾ ਦਿਖਾਓ ਪਿਤਾ ਜੀ ਤੁਸੀਂ ਸਭ ਕੁਝ ਕਰਨ ਵਾਲੇ ਹੋ ਕਿਉਂਕਿ ਉੱਥੇ ਵੀ ਲਿਖਣ ਵਾਲੇ ਤੁਸੀਂ ਤੇ ਇੱਥੇ ਵੀ ਲਿਖਣ ਵਾਲੇ ਤੁਸੀਂ ਹੋ ਤਾਂ ਇਸ ਚੀਜ਼ ਨੂੰ ਬਹੁਤ ਹੀ ਤੁਸੀਂ ਆਪਣੇ ਜੀਵਨ ਦੇ ਵਿੱਚ ਤੇ ਕਰਨਾ ਕੀ ਹੈ ਤੁਸੀਂ ਨੇ ਦੇਖੋ ਪੰਜੇ ਬਾਣੀਆਂ ਦਾ ਨਿਤਨੇਮ ਕਰ ਸਕਦੇ ਤੁਸੀਂ ਬਹੁਤ ਵਧੀਆ ਗੱਲ ਹੈ ਨਹੀਂ ਤਾਂ ਕਿ ਜਪ ਜੀ ਸਹਿਮ ਕਿ ਚੌਪੀ ਸਾਹਿਬ ਜੀ ਦਾ ਪਾਠ ਤੇ ਇੱਕ ਮੈਂ ਤੁਹਾਨੂੰ ਜਿਹੜੇ ਸ਼ਬਦ ਦੱਸਦੀ ਹੁੰਦੀ ਹਾਂ ਤੁਸੀਂ ਐਂ ਲਾ ਲਓ ਵੀ ਜਿਹੜਾ ਮੈਂ ਤੁਹਾਨੂੰ ਉਹ ਸ਼ਬਦ ਦੱਸਦੀ ਹੁੰਦੀ ਹਾਂ ਨਾ ਡੱਖਣੀ ਮਹੱਲਾ ਪੰਜਵਾਂ ਵਾਲਾ ਤਾਂ ਉਹ ਇੱਕ ਰੱਬ ਨੇ ਹੀ ਦੱਸਿਆ ਹੋਇਆ ਵੀ ਹਾਂ ਆਗਰ ਕਿਤੇ ਵੀ ਕਿਸੇ ਵੀ ਚੀਜ਼ ਦੀ ਕੋਈ ਮੁਸ਼ਕਲ ਆਉਂਦੀ ਹੈ ਕਦੇ ਵੀ ਤੁਹਾਡੇ ਕੋਈ ਕੰਮ ਅੜਦਾ ਹੈ ਨਾ ਤਾਂ ਤੁਸੀਂ ਬਸ ਉਹ ਸ਼ਬਦ ਦਾ ਪਾਠ ਕਰਨ ਲੱਗੋ ਨੇ ਤਾਂ ਤੁਸੀਂ ਜਪਜੀ ਸਾਹਿਬ ਕਰੋ ਚੌਪੀ ਸਹਿਬ ਕਰੋ ਆਨੰਦ ਸਾਹਿਬ ਜੀ ਦਾ ਪਾਠ ਕਰੋ ਤਾਂ ਤੁਹਾਡੀਆਂ ਨਾ ਜੀਵਨ ਦੇ ਵਿੱਚ ਵੀ ਖੁਸ਼ੀਆਂ ਹੋਣਗੀਆਂ ਤੁਹਾਡੇ ਆਲੇ ਦੁਆਲੇ ਵੀ ਖੀ ਬਹੁਤ ਤੁਹਾਡੇ ਕੋਲ ਸ਼ੀ ਕੋਈ ਜਾਦੂ ਟੂਣਾ ਤੰਤਰ ਮੰਤਰ ਜੋ ਵੀ ਕਿਸੇ ਨੂੰ ਲੱਗਦਾ ਨਾ ਜਾਂ ਤੁਹਾਡੇ ਘਰ ਦੇ ਵਿੱਚ ਜਿੰਨੀ ਕਮਾਈ ਕਰਦੇ ਬਰਕਤ ਨਹੀਂ ਨਹੀਂਦੀ ਨਾ ਤਾਂ ਤੁਸੀਂ ਅੰਮ੍ਰਿਤ ਵੇਲਾ ਸੰਭਾਲਣ ਲੱਗ ਜਾਓ 3 ਤੋਂ 5 ਵਜੇ ਦਾ ਤੁਸੀਂ ਸਮਾਂ ਸੰਭਾਲਣ ਲੱਗ ਜਾਓ ਤਾਂ ਦੇਖਿਓ ਤੁਹਾਡੇ ਘਰ ਦੇ ਵਿੱਚ ਧਾਰ-ਧਾਰ ਭੋਲੋਗੇ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਵੀ ਕਿੱਧਰੋਂ ਪੈਸਾ ਆਈ ਜਾਂਦਾ ਤੇ ਕੀ ਸਾਡੇ ਬਣ ਜਾਂਦਾ ਤੇ ਵੈਗਰੂ ਜੀ ਅਸੀਂ ਤਾਂ ਕਦੀ ਸੋਚਿਆ ਵੀ ਨਹੀਂ ਸੀ ਵੀ ਜੋ ਤੂੰ ਕਰ ਰਿਹਾ ਹੈ ਇਹ ਖੁਦ ਦੀ ਜੀਵਣੀ ਹੈ ਵਾਹਿਗੁਰੂ ਜੀ ਨੇ ਜਦੋਂ ਜਿਹੜਾ ਵੀ ਉਹਦੇ ਲੜ ਲੱਗੇ ਨਾ ਉਹਨੂੰ ਕਦੇ ਵੀ ਉਸਨੇ ਪਿੱਛੇ ਮੁੜ ਕੇ ਨਹੀਂ ਦੇਖਣ ਦਿੱਤਾ ਦੇਖੋ ਤੁਸੀਂ ਹਣ ਅਮਰਸਰ ਸਾਹਿਬ ਦੇਖਿਆ ਮੈਂ ਤੁਹਾਨੂੰ ਪਹਿਲਾਂ ਵੀ ਦੱਸੀ ਸ਼ਾਇਦ ਇਹ ਗੱਲ ਵੀ ਉਹ ਵੀਰ ਸਿਰਫ ਕਹਿੰਦਾ ਜੈ ਮਾਤਾ ਦੀ ਬੋਲੋ ਮੈਂ ਤੁਹਾਡੇ ਵਾਸਤੇ ਇਦਾਂ ਹਨਾ ਪੈਸੇ ਦੇਊਂਗਾ ਤੁਹਾਨੂੰ ਲੰਗਰ ਦੇਊਂਗਾ ਆਪਣੇ ਪਿਤਾ ਜੀ ਤਾਂ ਇਹ ਵੀ ਨਹੀਂ ਕਹਿੰਦੇ ਉਹ ਤਾਂ ਕਹਿੰਦੇ ਨੇ ਵੀ ਤੂੰ ਬੈਠ ਕੇ ਚੌਂਕੜਾ ਲਗਾ ਕੇ ਕੇਰਾ ਮੈਨੂੰ ਯਾਦ ਕਰ ਤੂੰ ਇੱਕ ਕਦਮ ਵਾਹਿਗੁਰੂ ਜੀ ਵੱਲ ਪੱਟੇਗਾ ਨਾ ਤਾਂ 10 ਕਦਮ ਵਾਹਿਗੁਰੂ ਜੀ ਤੈਨੂੰ ਅੱਗੇ ਲੈਣਾ ਆਉਣਗੇ ਤਾਂ ਜੁੜ ਜੋ ਅਗਰ ਚਾਹਣਿਓ ਕਿ ਤੁਹਾਡੇ ਘਰਾਂ ਦੇ ਵਿੱਚ ਦੁੱਖ ਤਕਲੀਫਾਂ ਨਹੀਂ ਤਾਂ ਅੱਜਕੱਲ ਦੇਖ ਰਹੇ ਹੋ ਪਿੰਡਾਂ ਦੇ ਵਿੱਚ ਹੀ ਬੱਚੇ ਵਿਆਹ ਕਰਾਈ ਜਾਂਦੇ ਆ ਪਤੀ ਪਤਨੀ ਦੀ ਨਹੀਂ ਬਣਦੀ ਘਰ ਦੇ ਵਿੱਚ ਪੈਸੇ ਦੀ ਤੰਗੀ ਘਰ ਦੇ ਵਿੱਚ ਕਲੇਸ਼ ਨੌਕਰੀ ਨਹੀਂ ਮਿਲ ਰਹੀ ਅਗਰ ਤੁਸੀਂ ਵਾਹਿਗੁਰੂ ਜੀ ਦੇ ਲੜ ਲੱਗ ਜੂਗੇ ਨਾ ਤੁਹਾਡੇ ਬੇੜੇ ਪਾਰ ਹੋ ਜਾਣਗੇ ਚਾਹੇ ਮੈਥੋਂ ਤੁਸੀਂ ਕੋਰੇ ਕਾਗੇ ਤੇ ਲਿਖਾ ਕੇ ਲੈ ਲਓ ਜਿਨੇ ਅੰਮ੍ਰਿਤ ਵੇਲਾ ਸੰਭਾਲ ਲੈਣਾ ਸਮਝ ਲਓ ਕੋਣੀ ਆਪਣੀ ਕਿਸਮਤ ਖੁਦ ਲਿਖਣੀ ਹੈ ਤਾਂ ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ ਉਹ ਤਕਲੀ ਸਾਰੇ ਭੈਣ ਭਰਾ ਬਣ ਮੇਰੇ ਬਣੋ ਸਤਿ ਸ੍ਰੀ ਅਕਾਲ